ਤੂੰ ਨਾ ਹੱਥ ਜੋੜਨ ਵਾਲੀ ਖੇਚਲ ਨਾ ਹੀ ਕਰ, ਕੋਈ ਗੱਲ ਨਹੀਂ, ਮੈਂ ਅੱਜ ਚਲੀ ਜਾਣਾ ਵਾ। ਇਹ ਹੱਥ ਜਿਹੜਾ ਜੋੜਨ ਡਈ ਨਾ, ਤੇਰੀਆਂ ਭਰਜਾਈਆਂ ਜੋੜਦੀਆਂ ਹੋਣੀਆਂ ਤੇਰੇ ਗਾੜੀ, ਤਾਂ ਤੈਨੂੰ ਜਾਚ ਵਾ ਵੀ ਨਨਾਣਾਂ ਦੇ ਗਾੜੀ ਏਦਾਂ ਹੱਥ ਜੋੜੀਏ ਤੇ ਫੇਰ ਜਾਂਦੀਆਂ ਵਾ।
ਉਹ ਜਾਈਦਾ ਵਾ ਕਿਤੇ ਸਾਹ ਦਿਨ ਜਾਈਦਾ ਵਾ, ਚਾਹੇ ਇੱਕ ਅੱਧੀ ਰਾਤ ਕਿਤੇ ਬੰਦਾ ਰਹਿ ਪਿਆ। ਇਹ ਥੋੜਾ ਵੀ ਜੋ ਹੁਣ ਘਰੋਂ ਨਿਕਲੇ ਆ ਤੇ ਮੁੜ ਕੇ ਜਾਂਦਾ ਘਰ ਦਾ ਚੇਤਾ ਹੀ ਭੁਲਾ ਲਓ ਮਗਰ।
ਨਾ ਕੀ ਆ, ਤੇਰੀ ਮਾਮੀ ਨੇ ਬੜੀਆਂ ਗੱਲਾਂ ਕੀਤੀਆਂ ਵਾ ਅੱਜ ਤੇ, ਹੱਥ ਜੋੜਨ ਡਈ ਗਾੜੀ, ਹੱਦ ਹੀ ਕਰਤੀ ਉਹਨੇ। ਆਂਦੀ ਆਵੇ ਹੱਥ ਜੋੜੇ, ਜਾ ਆਪਣੇ ਘਰ ਨੂੰ ਜਾ।
ਮੈਂ ਤਾਂ ਤੁਹਾਨੂੰ ਮੰਮੀ ਉਦੋਂ ਦਾ ਕਹਿਣ ਡਿਆ ਸੀ ਨਾ, ਤੁਸੀਂ ਮੇਰੀ ਗੱਲ ਮੰਨੀ ਉਦੋਂ ਦੀ?
ਪੁੱਤ ਹੁਣ ਰਹਿਣ ਨੂੰ ਜੀ ਕਰਦਾ ਤੇ ਆਉਣ ਨੂੰ ਵੀ ਜੀ ਕਰਦਾ ਵਾ। ਜਦੋਂ ਸੱਚੀਆਂ ਗੱਲਾਂ ਕੀਤੀਆਂ ਤਾਂ ਹੁਣ ਬੜੀਆਂ ਮਿਰਚਾਂ ਲੱਗੀਆਂ ਇਹਨੂੰ।
ਮੰਮੀ।
ਮੰਮੀ, ਤੇਰੇ ਨਾਲ ਹੀ ਮੇਰਾ ਘਰ ਹੀ ਇੱਥੇ। ਤੇਰੇ ਜਾਣ ਤੋਂ ਬਾਅਦ ਨਾ ਸਭ ਕੁਝ ਮੇਰਾ ਇੱਥੋਂ ਖਤਮ ਹੋ ਗਿਆ। ਹੁਣ ਤੇ ਨਾ ਮੈਨੂੰ ਘਰੋਂ ਕੱਢਣ ਤੱਕ ਨੌਬਤ ਆ ਗਈ ਆ, ਪਰ ਅੱਜ ਤੋਂ ਬਾਅਦ ਮੈਂ ਇੱਥੇ ਨਹੀਂ ਹੁਣ ਆਉਣਾ। ਹੁਣ ਮੇਰਾ ਘਰ ਨਹੀਂ ਰਿਹਾ, ਤੇਰਾ ਕਰਕੇ ਘਰ ਹੀ।